ਸਾਡੇ ਚਾਰ ਵਿਧਾਨ ਸਭਾ ਦੇ ਇੰਚਾਰਜ ਮੇਰੇ ਅਦੇ ਵਿੱਚ ਸੈਂਟਰਲ ਤੋਂ ਉਹ ਅੱਜ ਤੇ ਆ ਸਾਡਾ ਫਾਈਟ ਨਹੀਂ ਚੱਲਦੇ ਅਸ਼ਰੇਤਵਾਦ ਦੀ ਔਰ ਕੰਪਨੀ ਪਾਰਲੀ ਪੱਗ ਦੇ ਸਾਰੇ ਉਹ ਤੋਂ ਮੈਂ ਆਪ ਸੁਦਾ ਇਥੇ ਅੰਤ ਜੀ ਆਦਾ ਹੈ ਤੇ ਮੈਂ ਉਹ ਸਿੱਧਾ ਸ਼ੇਅਰ ਕਲਟੀ ਨੂੰ ਨਿਯਤ ਕਰਾਂਗਾ ਕਿ ਉਹ ਆਪਣੀ ਗੱਲਬਾਤ ਕਰਦੇ ਨੇ ਸਾਂਝੀ ਗੱਲ ਸਾਡੇ ਵਿੱਚ ਨੋਰਥ ਦੇ ਚਾਰਜ ਵਿੰਦਰ ਤਾਲੀਆਂ ਜੀ ਸੁਣਾਉਂ ਦਾ ਸੁਣਾਉਂ ਦਾ ਸਮਾਨਿਤ ਪਤਰਕਾਰ ਬੰਧੂ ਮਾਤਾ ਸ਼ਕਤੀ ਔਰ ਸਮਾਨਿਤ ਜੋ ਭਾਜਪਾ ਦੇ ਵਰਿਸ਼ਟ ਅਧਿਕਾਰੀ ਮੇਰੇ ਨਾਲ ਇੱਥੇ ਆਏ ਨੇ ਮੈਂ ਸਭ ਨੂੰ ਨਮਨ ਕਰਦਾ ਹਾਂ ਧੰਨਵਾਦ ਦੇਣਾ ਕਿ ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਅੱਜ ਇੱਥੇ ਆਏ ਹੋ ਕਿ ਵਿਸ਼ੇ ਅਗੇ ਭਾਰਤੀ ਜਨਤਾ ਪਾਰਟੀ ਦਾ ਜੋ ਲੋਕਤੰਤਰ ਹੈ ਜਿਹਦਾ ਉਤਸਵ ਸੀ ਮਨਾਣਾ ਸ਼ੁਰੂ ਕੀਤਾ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਵਿਰక్షణ ਪਾਰਟੀ ਹੈ 6 ਸਾਲ ਬਾਅਦ ਮੈਂਬਰਸ਼ਿਪ ਅਭਿਆਨ ਚਲਿਆ ਨਵੇਂ ਮੈਂਬਰਸ ਬਣਾਉਣੇ ਆ ਪਰ ਬੜੇ ਟ੍ਰਾਂਸਪੇਰੈਂਟ ਸਿਸਟਮ ਦੇ ਨਾਲ ਮੋਬਾਈਲ ਨਾਲ ਬੰਦੇ ਐਸਾ ਕੁਝ ਨਹੀਂ ਹੈ ਕਿ ਕਾਗਜ਼ ਤੇ ਕੁਝ ਲਿਖ ਲੈਣਾ ਬਕਾਇਦਾ ਉਹਨਾਂ ਦੇ ਮੋਬਾਈਲ ਤੋਂ ਮੈਸੇਜ ਜਾਂਦਾ ਹੈ ਤੇ ਉਹਦੇ ਨਾਲ ਮੈਂਬਰਸ਼ਿਪ ਹੁੰਦੀ ਹੈ ਚੱਲੇਗੀ ਔਰ ਉਸ ਤੋਂ ਬਾਅਦ 15 ਅਕਤੂਬਰ ਤੋਂ 31 ਅਕਤੂਬਰ ਤੱਕ ਸੈਕੰਡ ਫੇਜ਼ ਦਾ ਮੈਂਬਰਸ਼ਿਪ ਦਾ ਉਹ ਚੱਲੇਗਾ ਤਾਂ ਕਿ ਸਭ ਨੂੰ ਅਫਸਰ ਮਿਲ ਸਕੇ ਕਿ ਉਹ ਇਸ ਇਲੈਕਸ਼ਨ ਪਾਰਟੀ ਇਹ ਰਾਸ਼ਟ੍ਰਭਖਤ ਪਾਰਟੀ ਜਿਹੜੀ ਕਿ ਪੇਸ਼ ਨੂੰ ਪਰਮ ਵਿਵਸਥਾ ਲੈ ਜਾਣਾ ਚਾਹੁੰਦੀ ਹੈ ਜਿਹੜੀ ਦੇਸ਼ ਨੂੰ ਦੁਨੀਆ ਦੀ ਸਭ ਤੋਂ ਪਹਿਲੀ ਅਰਥ ਵਿਵਸਥਾ ਬਣਾਉਣਾ ਚਾਹੁੰਦੀ ਹੈ ਭਾਰਤੀ ਜਨਤਾ ਪਾਰਟੀ ਇਹ ਜਿਹੜੀ ਦੇਸ਼ ਨੂੰ ਵਿਸ਼ਵ ਸ਼ਕਤੀ ਬਣਾਉਣਾ ਚਾਹੁੰਦੀ ਹੈ ਜਿਹੜੀ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣਾ ਚਾਹੁੰਦੀ ਹੈ ਜਿਹੜੀ ਦੇਸ਼ ਨੂੰ ਸੋਲੇ ਦੀ ਜੜੀ ਆ ਇੱਕ ਵਾਰੀ ਫੇਰ ਲੜਾਉਣਾ ਚਾਹੁੰਦੀ ਹੈ ਉਸ ਪਾਰਟੀ ਦੇ ਸਦਸੇ ਬਣ। ਬੜਾ ਅੱਛਾ ਉਗਾਰਾ ਮਿਲ ਗਿਆ ਅੱਜ ਪਟਾਰੀ ਸਾਹਿਬ ਮਨ ਦਿਵਾ ਰਹੇ ਸੀ ਸਾਡੇ ਵੱਡੇ ਵੱਡੇ ਲੀਡਰ ਪਟਾਰੀ ਸਾਹਿਬ ਨੇ ਬੜੀ ਵੱਡੀ ਮੈਂਬਰਸ਼ਿਪ ਕੀਤੀ ਹੈ ਪ੍ਰਧਾਨ ਜੀ ਵੀ ਕਰ ਰਹੇ ਨੇ ਸਾਰੇ ਜਿੰਨੇ ਲੋਕ ਬੈਠੇ ਨੇ ਮੈਂ ਪਟਾਰੀ ਜੀ ਨਾਲ ਬੈਠੇ ਸੀ ਮਾਨੋਂ ਨਾ ਮੋਬਾਈਲ ਦੇਖਿਆ ਤੇ ਸਾਰੇ ਹੀ ਇਸ ਵੇਲੇ ਮੈਂਬਰਸ਼ਿਪ ਇਹ ਜੁਗਨ ਸਭ ਕਾਰਜਕਰਤਾਵਾ ਸਾਡਾ ਕੋਈ ਔਦਾ ਨਹੀਂ ਹੁੰਦਾ ਅਸੀਂ ਹਮੇਸ਼ਾ ਕਾਰਜਕਰਤਾ ਬਣ ਕੇ ਕੰਮ ਕਰਦੇ ਹਾਂ ਚਾਹੇ ਕੋ ਮਨਿਸਟਰ ਹੋਵੇ ਚਾਹੇ ਕੋ ਵਿਧਾਇਕ ਹੋਵੇ ਚਾਹੇ ਕੋ ਸੰਸਦ ਹੋਵੇ ਅਸੀਂ ਉਹ ਕੰਮ ਕਰਦੇ ਅੱਜ 777 ਜ਼ਿਲ੍ਹੇ ਨੇ ਦੇਸ਼ ਦੇ ਜਿਨ੍ਹਾਂ ਦੇ ਵਿੱਚ ਇਹ ਮੈਂਬਰਸ਼ਿਪ ਡਰਾਈਵ ਚੱਲ ਰਹੀ ਹੈ ਤੁਸੀਂ ਦੇਖੋ ਕਿੰਨਾ ਵਿਸ਼ਾਲ ਕੰਮ ਭਾਰਤੀ ਜਨਤਾ ਪਾਰਟੀ ਦਾ ਚੱਲ ਰਿਹਾ ਹੈ ਔਰ 11486 ਸਾਡੇ ਮੰਡਲ ਨੇ ਜਿਨ੍ਹਾਂ ਮੰਡਲਾਂ ਦੇ ਵਿੱਚ ਦੇਸ਼ ਦੇ ਵਿੱਚ ਮੈਂਬਰਸ਼ਿਪ ਦਾ ਕੰਮ ਚੱਲ ਰਿਹਾ ਹੈ ਔਰ 4 ਲੱਖ ਬੂਥ ਨੇ ਹਰ ਬੂਥ ਤੇ ਅਸੀਂ ਮੈਂਬਰਸ਼ਿਪ ਕਰ ਰਿਹਾ ਹਰ ਬੂਥ ਕਿਉਂਕਿ ਪਾਰਟੀ ਪਾਰਟੀ ਕਹਿੰਦੀ ਹੈ ਕਿ ਜਿਹੜਾ ਪਾਰਟੀ ਦਾ ਕੰਮ ਹੈ ਉਹ ਅਸੀਂ ਢੇਲੂਪਾ ਤੇ ਜੀ ਦਾ ਜੋ ਕਹਿਣਾ ਸੀਗਾ ਤੋਦੇ ਦੇ ਵਿੱਚ ਕਿ ਆਖਰੀ ਬੰਦੇ ਤੱਕ ਵੀ ਪਾਰਟੀ ਦਾ ਕਾਰਗਰਤਾ ਪਹੁੰਚੇਗਾ ਦੇ ਲਈ ਪ੍ਰਿਆਸ ਕਰਦੇ ਹੋਏ ਅਸੀਂ 4 ਲੱਖ ਬੂਥਾਂ ਤੱਕ ਪਾਰਟੀ ਨੂੰ ਲੈ ਕੇ ਜਾਵਾਂਗੇ ਉਸ ਤੋਂ ਬਾਅਦ ਜੋ ਸਾਡਾ ਲਕਸ਼ ਰਹਿਗਾ ਇਹਨੇ ਮੈਂਬਰ ਕੀ ਕਰਨਗੇ ਪ੍ਰਧਾਨ ਮੰਤਰੀ ਜੀ ਦੀ ਸੋਚ ਕੀ ਹੈ ਪ੍ਰਧਾਨ ਮੰਤਰੀ ਜੀ ਦਾ ਵਿਜਨ ਕੀ ਹੈ ਪ੍ਰਧਾਨ ਮੰਤਰੀ ਜੀ ਚੋਣਾਂ ਦੀ ਪਰਵਾਹ ਨਹੀਂ ਕਰਦੇ ਪ੍ਰਧਾਨ ਮੰਤਰੀ ਜੀ ਦੇਸ਼ ਦੇ ਲਈ ਕੰਮ ਕਰਦੇ ਰਹੇ ਅਤੇ ਉਹਨਾਂ ਦਾ ਵਿਜਨ ਜਿਹੜਾ ਹੈ ਉਹ 2047 ਹੈ ਅਸੀਂ 2021 ਜਿਵੇਂ ਬੈਠੇ ਆ 2047 ਦਾ ਸੋਚ ਰਹੇ ਨੇ 2047 ਦਾ ਅਸੀਂ ਪੂਰਨ ਵਿਕਸਿਤ ਭਾਰਤ ਬਣਾ ਰਹੇ ਹਾਂ ਦੁਨੀਆ ਦਾ ਨੰਬਰ 1 ਵਿਕਸਿਤ ਭਾਰਤ ਬਣਾ ਰਹੇ ਹਾਂ ਅਸੀਂ ਆਤਮ ਨਿਰਭਰ ਪੰਜਾਬ ਹਾਂ ਮੇਡ ਇਨ ਇੰਡੀਆ ਮੇਕ ਇਨ ਇੰਡੀਆ ਹਰ ਪ੍ਰੋਡਕਟ ਜਿਹੜਾ ਦੁਨੀਆ ਵਿੱਚ ਵਿਕੇਗਾ ਉਹਦੇ ਤੇ ਮੇਡ ਇਨ ਇੰਡੀਆ ਲਿਖਿਆ ਆਏਗਾ ਮੇਕ ਇਨ ਇੰਡੀਆ ਲਿਖਿਆ ਆਏਗਾ ਇਹ ਪ੍ਰਧਾਨ ਮੰਤਰੀ ਜੀ ਦਾ ਸੁਭਨ ਹੈ ਪ੍ਰਧਾਨ ਮੰਤਰੀ ਜੀ ਦਾ ਸੁਭਨ ਹੈ ਕਿ ਪਹਿਲੀ ਅਰਥਵਿਵਸਤਾ ਜਿਸ ਤਰ੍ਹਾਂ ਮੈਨੇ ਟਾਰਗਟ ਨੂੰ ਔਰ ਇਹਦੇ ਲਈ ਸਭੀ ਕਾਰਜਕਰਤਾ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਬਣਨ ਵਾਲੇ ਨੇ ਉਹ ਜੁਟਣਗੇ ਔਰ ਇਹ ਸਾਡਾ ਸੰਗਠਨ ਪਰਵ ਹੈ ਅਸੀਂ ਇਹਨੂੰ ਤਿਹਾਰ ਦੀ ਤਰ੍ਹਾਂ ਮਨਾਨੇ ਆ ਆਪਣੇ ਸਦਸਤਾ ਅਭਿਆਨ ਨੂੰ ਸੋ ਇਹ ਤਿਉਹਾਰ ਸਾਡਾ ਆਂਦਾ 6 ਸਾਲ ਬਾਅਦ ਜਿੰਨੂੰ ਮਨਾਣ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਆਂ ਔਰ ਤੁਹਾਨੂੰ ਅਸੀਂ ਸੰਬੋਧਿਤ ਕਰ ਰਹੇ ਹਾਂ ਕਿ ਲੋਕਤੰਤਰ ਦਾ ਚੌਥਾ ਸਤੰਮ ਤੁਸੀਂ ਹੋ ਤੁਸੀਂ ਦੇਸ਼ ਦੀ ਰੱਖਿਆ ਕਰਨੀ ਹੈ ਉਸ لحاظ ਨਾਲ ਤੁਹਾਡੀ ਜਾਣਕਾਰੀ ਚ ਇੱਕ ਹੋਣਾ ਬਹੁਤ ਜ਼ਰੂਰੀ ਹੈ ਕੋਈ ਕੁਐਸਚਨ ਐਨੀ ਕੁਐਸਚਨਸ ਲੈ ਲਓ پارٹی کوئی پارٹیج پارٹی لے لیے نیشنل کانفرنس لے لیے شرد جنی پارٹی لے لیے شیب سور جنی پارٹی لے لیے پی ڈی پی لے لیے ساریاں ہی پارٹی پروارواد مواد جی نو ہمیشہ چنتا رکھ دی جب پردھان منتری بنے دو ہزار چوہ پارٹی نو بدانا کسرا اور تصویر دیکھے کہ امت بھائی شاہ جی جس ویل ادر اور نڈا جی اس ویلے مہا سچ سکے سارے راشٹری ادیش نے اس وی پہلی باری نیم جیڑی سی دس کروڑ سدسیہ پارٹی کھڑی ہوئی ਔਰ ਉਸ ਤੋਂ ਬਾਅਦ ਪਾਰਟੀ 18 ਕਰੋੜ ਸਦਸੇ ਬਣੇ ਪਹਿਲੇ ਚਾਈਨਾ ਦੀ ਜਿਹੜੀ ਪਾਰਟੀ ਸੀ ਉਹ ਨੰਬਰ 1 ਸੀ ਸੁਣਿਆ ਹੈ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਨੰਬਰ 1 ਪਾਰਟੀ ਜਿਹੜੀ ਹੈ ਸੰਖਿਆ ਦੇ لحاظ ਨਾਲ ਸਭ ਤੋਂ ਵੱਡੀ ਪਾਰਟੀ ਦੁਨੀਆ ਦੀ ਕੋਈ ਹੈ ਜੋ ਭਾਰਤੀ ਜਨਤਾ ਪਾਰਟੀ ਜਿਹਦਾ ਸੇ ਘਰ ਕਰਤਾਂ ਨੂੰ ਜਾਂਦਾ ਹੈ ਉਹ ਮੈਂਬਰਸ਼ਿਪ ਦੇ ਤੌਰ 'ਤੇ ਦੱਸੇਗੇ ਡਿਜੀਟਲ ਮੈਂਬਰਸ਼ਿਪ ਹੈ ਕਿ ਟਰਾਂਸਪੇਰੈਂਟ ਕਿ ਜਿਹਦੀ ਇੱਛਾ ਹੈ ਪਾ ਕੇ ਜਿੰਨੇ ਸਦਸਤੇ ਤੁਹਾਨੂੰ ਬੋਲ ਰਿਹਾ ਅਸੀਂ ਤੇ ਉਹ ਸਦਸਤੇ ਨੇ ਜਿਹੜੇ ਆਪਣੀ ਇੱਛਾ ਨਾਲ ਆਪਣੇ ਮੋਬਾਈਲ ਦੇ ਮਾਧਿਅਮ ਦੇ ਨਾਲ ਇੰਟਰਨੈਟ ਦੇ ਮਾਧਿਅਮ ਦੇ ਨਾਲ ਸਦਸਤੇ ਬਣੇ ਨੇ ਮੈਂ ਤੁਹਾਨੂੰ ਹੁਣੋ ਸਿਸਟਮ ਨਹੀਂ ਦੱਸ ਦੇਣਾ ਕਿ ਇੱਕ ਮੋਬਾਈਲ ਤੋਂ ਤੁਸੀਂ ਮਿਸਟ ਕਾਲ ਮੱਕਰ ਦਿਓਗੇ ਤੇ ਤੁਸੀਂ ਸਦਸਤੇ ਬਣੋਗੇ ਇੱਕ ਟ੍ਰਾਂਸਪੇਰੈਂਟ ਸਿਸਟਮ ਹੋ ਗਿਆ ਇੱਛਾ ਦੇ ਨੂਰ ਬਣਿਆ ਨਾ ਕੋ ਜਬਰਦਸਤੀ ਨਹੀਂ ਬਣਾਇਆ ਗਿਆ ਤੇ ਦੂਜੀ ਗੱਲ ਤੁਸੀਂ ਬਣੋਗੇ ਤੇ ਵੈੱਬਸਾਈਟ bjp.org ਇਹਦੇ ਤੇ ਵੀ ਤੁਸੀਂ ਸਦਸਿਓ ਬਣ ਸਕਦੇ ਹੋ ਨਮੋ ਐਪ ਸਭ ਇੰਟਰਨੈਟ ਟਰਾਂਸਪੇਰੈਂਟ ਨਮੋ ਐਪ ਤੇ ਤੁਸੀਂ ਬਣ ਸਕਦੇ ਹੋ WhatsApp ਕੈਨ ਤੇ ਵੀ ਬਣ ਸਕਦੇ ਹੋ QR ਕੋਡ ਫਰਮ ਦੇ ਪਲੇਟਫਾਰਮ ਤੇ ਰਸਤਾ ਬਾਗ ਜਿੱਥੇ ਕਿ ਇੰਟਰਨੈਟ ਨਹੀਂ ਹੈ ਜੀ ਉਥੇ ਵੀ ਪਾਰਟੀ ਨੇ ਪ੍ਰਬਾਧ ਕਰ ਲਿਆ ਹੈ ਕਿ ਸਾਡਾ ਉਹ ਫਾਰਮ ਹੋਏਗਾ ਉਹਦੇ ਤੇ ਹੱਥ ਦੇ ਨਾਲ ਤੁਸੀਂ ਆਪਣੇ ਘਰ ਕੇ ਵੀ ਮੈਂਬਰ ਬਣ ਸਕਦੇ ਹੋ ਸੋ ਪਾਰਟੀ ਇਨਾ ਮਹੱਤਵ ਦਿੰਦੀ ਹੈ ਪਾਰਟੀ ਦੇ ਲੋਕਤੰਤਰ ਨੂੰ ਕਿ ਲੋਕਤੰਤਰ چاہے ਉਹ ਸੱਤਾ ਦਾ ਹੋਵੇ ਤਾਂ ਵੀ ਲੋਕਤੰਤਰ ਜਿਹੜਾ ਹੈ ਉਹਦਾ ਧਿਆਨ ਨਹੀਂ ਰੱਖਣਾ ਚਾਹੇ ਸਾਡੀ ਪਾਰਟੀ ਹੋਵੇ ਉਹਦੇ ਵਿੱਚ ਵੀ ਅਸੀਂ ਲੋਕਤੰਤਰ ਦਾ ਧਿਆਨ ਰੱਖਦੇ ਹਾਂ ਉਸ ਤੋਂ ਬਾਅਦ ਅੱਜ 1500 ਪਾਰਟੀਆਂ ਨੇ ਔਰ ਉਹ 1500 ਪਾਰਟੀਆਂ ਜੋ ਭਾਰਤੀ ਜਨਤਾ ਪਾਰਟੀ ਇੱਕੋ ਮਤਲਬ ਦੇਸ਼ ਦੀ 1500 ਪਾਰਟੀਆਂ ਨੇ ਐਸੇ ਭਾਰਤੀ ਜਨਤਾ ਪਾਰਟੀ ਇੱਕੋ ਮਾਤਰ ਪਾਰਟੀ ਹੈ ਜਿਹੜੀ ਕਿ ਲੋਕਤੰਤਰ ਦਾ ਪਾਲਣ ਕਰਦੀ ਹੈ ਔਰ ਸਾਡੇ ਸੰਵਿਧਾਨ ਜਿਹੜਾ ਭਾਰਤ ਦੇ ਨੰਤਾ ਪਾਰਟੀ ਦਾ ਉਹਦਾ ਅਨੁਛੇਦ ਨੰਬਰ 9 ਦੇ ਹਿਸਾਬ ਦੇ ਨਾਲ ਅਸੀਂ 6 ਸਾਲ ਦੇ ਬਾਅਦ ਮੈਂਬਰਸ਼ਿਪ ਕਰਨੇ ਆ ਤੋਂ ਇਸ ਤਰ੍ਹਾਂ ਅਸੀਂ ਇਹ ਮੈਂਬਰਸ਼ਿਪ ਸ਼ੁਰੂ ਕੀਤੀ ਹੈ ਜਿਹੜੇ ਕਿ ਪਹਿਲੇ ਪ੍ਰਧਾਨ ਮੰਤਰੀ ਜੀ ਮੈਂਬਰ ਬਣਨੇ ਨੇ ਔਰ ਕੱਲ ਸਾਡੇ ਜਖਰ ਸਾਹਿਬ ਪੰਜਾਬ ਦੇ ਮੈਂਬਰ ਬਣਨੇ ਨੇ ਔਰ ਅੱਜ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਇੰਦੇ ਸਾਡੀਆਂ ਜ਼ਿੰਮੇਵਾਰੀਆਂ ਲੱਗੀਆਂ ਨੇ ਕਿ ਅਸੀਂ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਫੌਮੀ ਉਹਨੂੰ ਆਰਾਮ ਦਿੱਤਾ ਖਰੀਏ ਜਾਂ ਭਾਰਤੀ ਜਨਤਾ ਪਾਰਟੀ ਦੇ ਦਫਤਰ ਅਭਿਖਸ਼ ਸੁਸ਼ੀਲ ਜੀ ਦੇ ਦਿੱਖਤਾ ਦੇ ਵਿੱਚ ਅਸੀਂ ਉਹ ਮਹੱਤਵਪੂਰਨ ਡਰਾਈਵ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ ਔਰ ਜੋ ਪਾਰਟੀ ਸੋਚਦੀ ਹੈ ਕਿ 10 ਕਰੋੜ ਤੋਂ ਵੱਧ ਅਸੀਂ ਮੈਂਬਰ ਬਣਾਉਣੇ ਨੇ ਲੱਖ ਰੱਖਿਆ ਪਾਰਟੀ ਦੇ ਲੋਕ ભગવાન ਕਿਰਪਾ ਕਰਨਗੇ ਪਾਰਟੀ ਦੇ ਸਭ ਤੋਂ ਵੱਡੀ ਹੈ ਦੁਨੀਆ ਦੀ ਮਹਰ ਵੀ ਨਾ ਪਾਰਟੀ ਅਕਤੀ ਹੈ ਨਾ ਝੱਦੀ ਹੈ ਨਾ ਥੱਕਦੀ ਹੈ ਅੱਜ ਲਈ ਸਾਡਾ ਜੀਓਸੀ ਹੋਰ ਮੈਂਬਰ ਭਰਾਂਗੇ ਦੀ ਹੋਰ ਤਰ੍ਹਾਂ ਤੱਕ ਜਾਵਾਂਗੇ ਹੋਰ ਲੋਕਾਂ ਨੂੰ ਇਸ ਪਾਰਟੀ ਨਾਲ ਜੋੜਾਂਗੇ ਰਾਸ਼ਟਰਪਤੀ ਭਾਰੀਏ ਬੀਜੇਪੀ ਸਾਡੇ ਲਈ ਸੱਤਾ ਸੇਵਾ ਦਾ ਮਸਲ ਹੈ ਜਿਹਨੇ ਅਧਿਕ ਸਦਸੇ ਹੋਣਗੇ ਜਿਹਨੇ ਵੱਧ ਹੱਥ ਹੋਣਗੇ ਉਨਹੀ ਸੇਵਾ ਅਸੀਂ ਵੱਧ ਕਰ ਸਕਾਂਗੇ 140 ਕਰੋੜ ਦੇਖਵਾਸਿਆਂ ਦਾ ਇਹ ਲੱਖ ਲੈ ਕੇ ਪਾਰਟੀ ਆ ਵੀ ਲੈਣਾ ਜੀ ਮੈਂ ਤਾਂ ਸਾਰਿਆਂ ਦਾ ਹੀ ਨਾ ਕਈਆਂ ਦਾ ਫੁੱਲ ਗਿਆ ਬੰਦੇ ਜਿਹੜੇ 1500 ਪਾਰਟੀਆਂ ਨੇ ਇਹ ਮੋਸਟਲੀ ਪਰ ਮੈਂ ਉਹ ਦੀ ਦੱਸਣਾ ਸ਼ੁਰੂ ਮੈਂ ਕਾਲੀ ਦਲ ਦਾ ਨਾਮ ਹੀ ਲੈਣਾ ਮੈਂ ਮੇਰੀ ਪ੍ਰੈਸ ਕਾਨਫਰੈਂਸਿਸ ਲਓ ਸ਼੍ਰੋਮਣੀ ਕਾਲੀ ਦਲ ਵੀ ਪਰਿਵਾਰਵਾਦ ਦੀ ਪਾਰਟੀ ਹੈ ਔਰ ਇਸ ਤਰ੍ਹਾਂ ਹੀ ਮੈਂ ਨਾਂ ਲੈਣ ਲਗਾ ਤਾਂ ਮੈਨੂੰ 10 ਮਿੰਟ ਲੱਗ ਜਾਣਗੇ ਹੁਣ ਡੀਐਮਕੇ ਦਾ ਨਾਂ ਨਹੀਂ ਲਿਆ ਡੀਐਮਕੇ ਵੀ ਪਰਿਵਾਰਵਾਦ ਸੁਣਿਆ ਨਹੀਂ ਭਾਈ ਸਾਹਿਬ ਡੀਐਮਕੇ ਵੀ ਪਰਿਵਾਰਵਾਦ ਦੀ ਪਾਰਟੀ ਹੈ ਸੋ ਈਵਨ ਜਿੰਨੇ ਲੋਕ ਤੁਸੀਂ 90% ਪਾਰਟੀਆਂ ਲਾਓਗੇ ਉਹ ਆਪਣੇ ਪਰਿਵਾਰ ਦਾ ਵਿਸਤਾਰ ਕਰਨ ਲਈ ਰਾਜਨੀਤੀ ਕਰਦੇ ਆ ਦੇਸ਼ ਦਾ ਵਿਸਤਾਰ ਕਰਨ ਲਈ ਰਾਜਨੀਤੀ ਨਹੀਂ ਕਰਦੇ ਐਨੀ ਕੁਐਸਚਨ ਇਹ ਹੈ ਪੰਜਾਬ ਤੇ ਐਕਟੀਵ ਜਰਾ ਕਾਸ ਕਰੋਗਾ ਐਸਾ ਜੀ ਕਿ ਸਾਡਾ 28 ਲੱਖ 28 ਲੱਖ ਸਾਡੇ ਸੰਦਸੇ ਸੀ ਐਤ ਕੀ ਅਸੀਂ ਜੋ ਲਕਸ਼ ਰੱਖਿਆ ਉਹ 50 ਲੱਖ ਸੰਦਸੇ ਬਣਾਉਂਦਾ ਲਕਸ਼ ਰੱਖਿਆ ਔਰ ਸ਼ਾਇਦ ਵਧੇਗਾ ਕਿਉਂਕਿ ਜਿਸ ਮਿਹਨਤ ਨਾਲ ਕਾਰਗਿਰਤਾ ਲੱਗੀ ਹੁਣ ਜਿੰਨਾ ਅੱਛਾ ਰਿਸਪੌਂਸ ਮਿਲਿਆ ਪੰਜਾਬ ਤੋਂ ਕਿਉਂਕਿ ਅਸੀਂ 117 ਸੀਟਾਂ ਪੰਜਾਬ ਵਿੱਚ ਲੜ ਰਹੇ ਆ ਅਸੀਂ ਹੁਣ 13 ਲੋਕ ਸਭਾ ਦੀਆਂ ਸੀਟਾਂ ਪੰਜਾਬ ਵਿੱਚ ਫੰਟੈਸਟ ਕਰ ਰਹੇ ਆ ਓਰੀਜਨਲ ਮੰਗਟੇ ਲੋ ਸਾਡਾ ਹਾਲੇ ਛੋਟਾ ਪੌਦਾ ਸੀ ਅਸੀਂ ਅਲੱਗ ਹੋਏ ਸੀ ਤੁਸੀਂ ਦੇਖੋ ਕਾਂਗਰਸ ਦਾ ਵੋਟ ਬੈਂਕ ਘਟ ਗਿਆ 26% ਆਮ ਆਦਮੀ ਪਾਰਟੀ ਦਾ ਵੋਟ ਬੈਂਕ ਘਟ ਗਿਆ 26% ਪੁਆਇੰਟਸ ਦਾ ਫਰਕ ਗਿਆ ਔਰ ਅਕਾਲੀ ਦਲ ਸਾਡੇ ਤੋਂ ਪਿੱਛੇ 13% ਵਧ ਤੇ ਜਨਤਾ ਪਾਰਟੀ ਦਾ ਜਿਹੜਾ ਵੋਟ ਸ਼ੇਅਰ ਹੈ 8% ਤੋਂ 19% ਤੱਕ ਵਧਿਆ ਕੇਵਲ ਭਾਰਤੀ ਜਨਤਾ ਪਾਰਟੀ ਇਹ ਜਿਹੜਾ ਲੋਕ ਸਭਾ ਚੋਣਾਂ ਵਿੱਚ ਔਰ ਅਸੀਂ 23 ਜਾਂ 25 ਸੀਟਾਂ ਵਿਧਾਨ ਸਭਾ ਦੀਆਂ ਜਿਹੜੀਆਂ ਐ ਉਹ ਜਿਤਿਆ ਨੇ ਆਪਣੇ ਦਮ ਤੇ ਆਪਣੇ ਸਿੰਬਲ ਤੇ ਕਮਲ ਦੇ ਫੁੱਲ ਤੇ ਤੇ ਇਹ ਪ੍ਰਚਾਰ ਪ੍ਰਸਾਰ ਵਿਸਤਾਰ ਪਾਰਟੀ ਦਾ ਚੱਲਦਾ ਰਹੇਗਾ ਪਰ ਤੁਸੀਂ ਦੇਖਣਾ 2027 ਦੇ ਵਿੱਚ ਹਲ ਦੇ ਸਰਪੰਚ ਸਰਪੰਚ ਹਰ ਜਗ੍ਹਾ ਦੀ ਸਰਪੰਚ ਖੜਾ ਕਰਨ ਵਾਲੇ ਹਰ ਪੈਂਡਿੰਗ ਸਾਡੀ ਅਪੋਇਜ਼ ਹੋ ਗਈ ਹੈ ਹਰ ਤਸਵੀਰ ਜਬਰੋਦ ਹੋ ਗਈ ਹੈ ਹਰ ਤਰ੍ਹਾਂ ਦੇ ਵਰਗ ਸਾਡੀ ਹੋ ਗਈ ਹੈ ਔਰ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਵੀ ਭਾਰਤੀ ਜਨਤਾ ਪਾਰਟੀ ਦਾ ਹੋਏਗਾ ਇਹ ਪੱਥਰ ਦੇ ਉੱਤੇ ਲਿਖਿਆ ਲੋਕ ਅੱਜ ਸਾਰੀਆਂ ਪਾਰਟੀਆਂ ਨੂੰ ਦੇਖ ਚੁੱਕੇ ਨੇ ਚਾਹੇ ਕਾਂਗਰਸ ਹੋਏ ਚਾਹੇ ਅਕਾਲੀ ਦਲ ਹੋਏ ਚਾਹੇ ਆਮ ਆਦਮੀ ਪਾਰਟੀ ਹੋਏ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਨੇ ਦੇਖ ਲਈਆਂ ਹੁਣ ਉਹਨਾਂ ਦਾ ਲਕਸ਼ਵ ਇੱਕ ਹੈ ਕਿ ਸੱਚੀ ਸੁੱਚੀ ਅਸੀਂ ਡਬਲ ਇੰਜਨ ਦੀ ਸਰਕਾਰ ਬਣਾ ਰਹੀ ਹੈ ਉਹ ਰਹਿ ਗਈ ਹੈ ਭਾਰਤੀ ਜਨਤਾ ਪਾਰਟੀ ਗ੍ਰਾਫ ਨੇ ਇਹ ਸ਼ੋਅ ਕੀਤਾ ਹੈ

ਅਸੀਂ ਵੋਟ ਦੇ ਵਿੱਚ ਕੋਈ ਉਹਦੇ ਜਿਵੇਂ ਡਿਫਰੈਂਸ ਨਹੀਂ ਕਰਦੇ ਅਸੀਂ ਪਬਲਿਕ ਨੂੰ ਲੈ ਕੇ ਚੱਲੇ ਆ ਮੈਂ ਸਮਝਣਾ ਵਾਂ ਕਿ ਪਬਲਿਕ ਦਾ ਗਰਾਫ ਵਧਿਆ ਸੋ ਮੈਂਬਰਸ਼ਿਪ ਦਾ ਗਰਾਫ ਤੇ ਕਿਸੇ ਵੀ ਪਾਰਟੀ ਦੇ ਨਾਲ ਤੁਈ ਰਹਾ ਸਕਦੇ ਹੋ ਵਿਚਾਰਧਾਰਾ ਨੂੰ ਉਹਨਾਂ ਨੇ ਅਕਸੈਪਟ ਕੀਤਾ ਵੋਟ ਪਾਉਣ ਦਾ ਹੱਕ ਹੈ ਦੇਖੋ ਅਸੀਂ ਬਾਤ ਦੇ ਤੇ ਨਹੀਂ ਕਰਦੇ ਕਿਸੇ ਨੂੰ ਕੋਈ ਵੋਟ ਪਾਓ ਸਾਡੀ ਮੈਂਬਰਸ਼ਿਪ ਵਿੱਚ ਕਿਤੇ ਲਿਖਿਆ ਫਾਰਮਿੰਗ ਕਿ ਵੋਟ ਜਿਹੜਾ ਤੁਸੀਂ ਪਾਣਾ ਅਨਵਾਰਿਆ ਹੈ ਤੁਹਾਡੇ ਲਈ ਪਰ ਜੋ ਸੀ ਕੰਮ ਕਰ ਰਹੇ ਨੇ ਮੋਦੀ ਜੀ ਮੈਂ ਉਹਨੂੰ ਡਿਟੇਲ ਇੱਥੇ ਜਾਵਾਂ ਬੈਠਾਂਗਾ ਤੁਹਾਡੇ ਨਾਲ ਮੈਂ ਤਾਂ ਐਮਪੀ ਰਿਆਂ ਮੈਂ 5-7 ਘੰਟੇ ਬੋਲ ਸਕਣਾ ਮੋਦੀ ਜੀ ਦੀ ਉਪਲਬਧਤਾ ਦੇ ਬੋਲਾਂਗਾ ਨਹੀਂ ਕਿਉਂਕਿ ਸਮੇਂ ਅਨੁਮੋਲ ਹੈ ਸੋ ووٹ ਪਾਣਾਈ ਜਿਹੜਾ ਉਹ ਨੈਤਿਕ ਅਧਿਕਾਰ ਹੈ ਔਰ ਅਸੀਂ ਹੋਰ ਮਿਹਨਤ ਨਾਲ ਕੰਮ ਕਰਾਂਗੇ ਜਿਹਦੇ ਨਾਲ ਦੇਖੋ ਮਿਹਨਤ ਕਰੇ ਪਾਰਟੀ ਜਨਤਾ ਪਾਰਟੀ ਕਹਿੰਦੀ ਪਾਰਟੀ ਹੈ ਜਿਹੜੀ ਕਿਉਂ ਵੀ ਘੰਟੇ 365 ਦਿਨ ਕੰਮ ਕਰਦੀ ਹੈ ਸਾਡੇ ਲਈ ਚੋਣ ਆਣਾ ਜਾਂ ਜਾਣਾ ਕੋਈ ਗੱਲ ਨਹੀਂ ਹੁੰਦੀ ਸਾਡੀਆਂ ਬੈਠ ਕੇ ਤੁਸੀਂ ਦੇਖਿਆ ਕੱਲੀਆਂ ਸਾਡੀਆਂ ਹੀ ਨੇ ਉਹ ਆਮ ਆਦਮੀ ਪਾਰਟੀ ਕੋਲ ਵੀ ਕੱਢ ਨਹੀਂ ਰਹੀ ਕਾਂਗਰਸ ਕੋਲ ਵੀ ਕੱਢ ਰਿਹਾ ਹਵਾ ਦੇ ਨਾਲ ਚੱਲਦੀ ਹੈ ਆ ਕਾਂਗਰਸ ਨੇ ਗੁੰਮਰਾ ਕਰਤਾ ਗੁੰਮਰਾ ਕਰਤਾ ਕਿ ਸੰਵਿਧਾਨ ਬਦਲ ਲਏਗੇ ਲੋਕ ਤੁਸੀਂ ਸਾਡੇ ਸਾਥੀ ਗੁੰਮਰਾ ਹੋਵੇ ਪਰ ਕੋਈ ਸੰਵਿਧਾਨ ਨਹੀਂ ਬਦਲਿਆ ਲੋ ਲੜਦੇ ਹੀ ਸਦਨਤਰ ਦੇ ਨੇ ਆਮ ਆਦਮੀ ਪਾਰਟੀ ਨੇ ਝੂਠੇ ਵਾਦੇ ਕੀਤੇ ਵਾਦਾ ਕੋ ਪੂਰਾ ਨਹੀਂ ਹੋਇਆ ਹੁਣ ਭਿੰਦੇ ਵਰਦੇ ਨੇ ਮੈਂ ਜਵਾਬ ਲੈਣਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ ਲੋਕਾਂ ਤੱਕ ਚੌਥੇ ਸਤੰਭੋ ਕਿ ਜਿਹੜੇ ਲੋਕਲ ਬਾਡੀਜ਼ ਦੇ ਇਲੈਕਸ਼ਨ ਚਾਹੇ ਉਹ ਪਾਰਸ਼ਦ ਪੰਚਾਇਤ ਕਾਰਪੋਰੇਸ਼ਨ ਦਾ 2 ਸਾਲ ਤੋਂ ਕਾਲੀ ਪੰਚ ਸਰਪੰਚ ਕਿਉਂ ਇਹਨਾਂ ਨੇ ਡਿਲੇ ਕਿਤੇ ਕਿਤੋਂ ਡਰਦੇ ਨੇ ਲੋਕਾਂ ਤੋਂ ਡਰਦੇ ਨੇ ਅੱਜ ਤੁਸੀਂ ਦੇਖੋ ਕੋਈ ਨੁਮਾਇੰਦਾ ਹੀ ਨਹੀਂ ਹੈ ਕਿਤੇ ਕੂੜਿਆਂ ਦੇ ਢੇਰ ਲੱਗੇ ਨੇ ਸੀਵਰੇਜ ਰੁਕੇ ਹੋਏ ਨੇ ਕੋਈ ਨੁਮਾਇੰਦਾ ਜਿਹੜੇ ਕੌਂਸਲ ਕਿਸੇ ਵੀ ਪਾਰਟੀ ਦੀ ਚੁੰਨੀ ਚਲਦਾ ਤੁਸੀਂ ਮੌਕਾ ਤੇ ਦਿੰਦੇ ਕੋਈ ਮੌਕਾ ਹੀ ਨਹੀਂ ਦਿੱਤਾ ਜਦੋਂ ਡਰ ਗਏ ਵੋਟਰ ਤੋਂ ਕਿਉਂਕਿ ਆਮ ਆਦਮੀ ਪਾਰਟੀ ਨੇ ਇਨਾ ਨਾਸ਼ ਔਰ ਵਿਨਾਸ਼ ਕਰਤਾ ਸਟੇਟ ਦਾ ਅੱਜ ਉਹ ਵੋਟਰ ਨੂੰ ਫੇਸ ਕਰਨ ਤੋਂ ਡਰਦਾ